ਜੀ ਨਾਲ ਇੱਥੇ ਉਹਨਾਂ ਦੇ ਵੱਡੇ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਦਾ ਅਫਸੋਸ ਦੁੱਖ ਸਾਂਝਾ ਕਰਨ ਵਾਸਤੇ ਆਏ ਆ ਗੁਰੂ ਸਾਹਿਬ ਕਿਰਪਾ ਕਰਨ ਭਾਈ ਕੁਲਵੰਤ ਸਿੰਘ ਜੀ ਨੂੰ ਆਪ ਦੀ ਜਨਲਾ ਕਮਲਾ ਚ ਨਿਵਾਸ ਬਖਸ਼ਣ ਪਿੱਛੇ ਪਰਿਵਾਰ ਸਾਥ ਸਬੰਧੀਆਂ ਰਿਸ਼ਤੇਦਾਰਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਸਰ ਸੁਪਰੀਮ ਕੋਰਟ ਦੇ ਮਿਲ ਦੋਸਤ ਨਾ ਸਮਝਦਾ ਫਿਰ ਆਪ ਹੀ ਸਟੇ ਲਾਤਾ ਉਸ ਫੈਸਲੇ ਤੇ ਸੋ ਕਿੱਦਾਂ ਦੇਖਦੇ ਹੋ ਲੱਗਦਾ ਵੀ ਕਿਤਨਾ ਕਿਤੇ ਇੱਕੋ ਇੱਕ ਬੜੀ ਗੱਲ ਕਲੀਅਰ ਹੈ ਜੀ ਕਿ ਚਾਹੇ ਉਹ ਕੇਂਦਰ ਦੀ ਸਰਕਾਰ ਹੈ ਔਰ ਚਾਹੇ ਉਹ ਸੂਬੇ ਦੀ ਸਰਕਾਰ ਹੈ ਮਨੁੱਖੀ ਅਧਿਕਾਰਾਂ ਦਾ ਵੱਡਾ ਘਾਣ ਹੋ ਰਿਹਾ 30 ਸਾਲ ਸੀਆਰਪੀਸੀ ਚ ਜਾਂ ਜਿਹੜਾ ਇਹਨਾਂ ਨੇ ਨਵਾਂ ਕਾਨੂੰਨ ਬਣਾਇਆ ਭਾਰਤੀ ਨਾਏ ਉਹਦੇ ਚ ਕੋਈ ਕਾਨੂੰਨ ਇਹੋ ਜਿਹਾ ਨਹੀਂ ਕਿ 30 ਸਾਲ ਤੁਸੀਂ ਕਿਸੇ ਨੂੰ ਨਜ਼ਰਬੰਦ ਰੱਖ ਸਕੋ ਫਾਸੀ ਦੇ 8 बाई 8 ਦੀ ਚੱਕੀ ਚ ਬੰਦ ਰੱਖਿਆ ਜੀ ਜੇ ਡਿਫਾਲਟਰ ਬਾਬੇ ਨੂੰ ਮੈਂ ਕਹਿੰਦਾ ਘਟਿਆ ਬਾਬੇ ਨੂੰ ਰਾਮ ਰਹੀਬ ਨੂੰ ਇਹ 10 10 ਵਾਰੀ ਕੀ 50 50 ਵਾਰੀ ਪਰੋਲ ਤੇ ਲਿਆ ਸਕਦੇ ਆ ਬਿਲਕੁਸ ਬਾਨੂ ਦੇ ਜਿਨ੍ਹਾਂ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਉਹਨਾਂ ਦਾ ਕਤਲ ਕੀਤਾ ਉਹਨਾਂ ਨਾਲ ਉਤੂਕ੍ਰਮ ਕੀਤਾ ਰੇਪ ਕੀਤਾ ਮਰਡਰ ਕੀਤਾ ਉਹਨਾਂ ਨੂੰ ਭਾਜਪਾ ਸਨਮਾਨਿਤ ਕਰ ਸਕਦੀ ਆ ਔਰ ਉਹਨਾਂ ਨੂੰ ਬਾਹਰ ਲਿਆ ਸਕਦੀ ਆ ਫਿਰ ਜਿਹੜਾ ਬੰਦਾ ਇਨਸਾਨੀਅਤ ਖਾਤਰ ਸ਼੍ਰੀ ਅਕਾਲ ਤੱਕ ਸਭ ਤੇ ਜੋ ਜਿੱਥੇ ਅਰਦਾਸ ਗੁਰੂ ਦੇ ਚਰਨਾਚੇ ਹੁੰਦੀ ਹੈ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੋਵੇ ਉੱਥੇ ਲੋਕਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਹੋਵੇ ਆਪਣੀਆਂ ਸਰਕਾਰਾਂ ਵੱਲੋਂ ਪੰਜਾਬੀ ਨੌਜਵਾਨ ਬੱਚਿਆਂ ਨੂੰ ਝੂਠੇ ਫੇਕ ਕਨਫਰੋਂਟਰ 'ਚ ਮਾਰਿਆ ਜਾ ਰਿਹਾ ਹੋਵੇ ਦਿੱਲੀ ਦੇਸ਼ ਤੇ ਕੋਨੇ-ਕੋਨੇ 'ਚ ਨਸ਼ਲ ਕੁਸ਼ੀ ਕੀਤੀ ਗਈ ਹੋਵੇ ਜੇ ਕਿਸੇ ਨੇ ਆਪ ਦੀ ਆਵਾਜ਼ ਉਠਾਈ ਆ ਇਨਸਾਨੀਅਤ ਖਾਤਰ ਅੱਜ ਉਹਨੂੰ ਸਿਰਫ ਇਸ ਲਈ ਪ੍ਰੋਲ ਨਹੀਂ ਮਿਲ ਰਹੀ ਕਿਉਂਕਿ ਕਿਸੇ ਨਾ ਕਿਸੇ ਉਹ ਪੋਲਿਟਿਕਸ ਦਾ ਹਿੱਸਾ ਬਣਾਇਆ ਜਾ ਰਿਹਾ ਇਸ ਲਈ ਦੇਸ਼ ਦੀ ਸਰਕਾਰ ਨੂੰ ਜੇ ਪੰਜਾਬ ਦੀ ਧਰਤੀ ਨੇ ਦੇਸ਼ ਵਾਸਤੇ ਵੱਡੀਆਂ ਕੁਰਬਾਨੀਆਂ ਦਿੱਤੀਆਂ ਦੇਸ਼ ਨੂੰ ਆਜ਼ਾਦੀ ਦਿਵਾਈ ਹੈ ਦੇਸ਼ ਦੇ ਅਨਾਜ ਦੇ ਭੰਡਾਰ 'ਚ ਵੱਡਾ ਯੋਗਦਾਨ ਹੈ ਜੇ ਉਹਨਾਂ ਪੰਜਾਬੀਆਂ ਦਾ ਅੱਜ ਦੇਸ਼ ਦੀ ਤੇ ਸੂਬੇ ਦੀ ਸਰਕਾਰ ਸਤਿਕਾਰ ਕਰਦੀ ਹੈ ਤੇ ਸਾਰੇ ਬੰਦੀ ਸਿੰਘਾਂ ਨੂੰ ਭਾਈ ਬਲਵੰਤ ਸਿੰਘ ਰਾਜਵਾਨਾ ਸਾਹਿਬ ਤੋਂ ਸ਼ੁਰੂਆਤ ਹੋਵੇ ਜਿਨ੍ਹਾਂ ਦੀ ਰਿਹਾਈ ਬਾਰੇ ਧੰਤਨ ਗੁਰੂ ਧੰਤਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਧੰਤਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ 2019 'ਚ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਕਿਹਾ ਸੀ ਕਿ ਇਹਨਾਂ ਦੀ ਜਿਹੜੀ ਸਜ਼ਾਏ ਮੌਤ ਉਹਨੂੰ ਉਮਰ ਕੈਚੇ ਤਬਦੀਲ ਕਰਤਾ ਸੋ ਇਹ ਬੜੀ ਜੈਜ ਮੰਗ ਹੈ ਲੋਕਾਂ ਦੀ ਭਾਵਨਾਵਾਂ ਇਹਦੇ ਨਾਲ ਜੁੜੀਆਂ ਨੇ ਔਰ ਸਰਕਾਰਾਂ ਨੂੰ ਦੋ মাপ ਡੰਡ ਬੰਦੀ ਸਿੰਘਾਂ ਵਾਸਤੇ ਵੱਖਰਾ ਔਰ ਦੂਜਿਆਂ ਵਾਸਤੇ ਬਾਬੇ ਵਾਸਤੇ ਡਿਵਾਲਟਰ ਬਾਬੇ ਆਸਤੇ ਕੋਤੇ ਬਾਬੇ ਆਸਤੇ ਹੋਣੀ ਰੱਖਣਾ ਚਾਹੀਦਾ ਸੋ ਇੱਕ ਜੁੱਟ ਰਹਿਣ ਦਾ ਸੰਦੇਸ਼ ਦੇ ਕੇ ਗਏ ਸੋ ਲੱਗਦਾ ਹੈ ਕਿ ਅੱਜ ਸਾਰਿਆਂ ਨੂੰ ਇੱਕ ਜੁੱਟ ਹੋ ਜਾਓ ਮੈਂ ਬਾਰ-ਬਾਰ ਮੈਂ ਭਾਈ ਸਾਹਿਬ ਨਾਲ ਰਿਹਾ ਜੀ ਅੰਦਰ ਭਾਈ ਸਾਹਿਬ ਤਾਂ ਉਹਨਾਂ ਚੋਂ ਹੈ ਜਿਹੜਾ ਬੰਦਿਆਂ ਦਾ ਸਤਿਕਾਰ ਤਾਂ ਕਰਦੇ ਹੈ ਇਨਸਾਨਾਂ ਦਾ ਸਤਿਕਾਰ ਕਰਦੇ ਹੈ ਇਹ ਉਹਨਾਂ ਚੋਂ ਹੈ ਜਿਹੜੇ ਪੰਛੀਆਂ ਦਾ ਜੀਤੇ ਗੁਰੂ ਨੇ ਸਵਾਸ ਭਰੇ ਨਾ ਹਰੇਕ ਦਾ ਸਤਿਕਾਰ ਕਰਨ ਵਾਲੇ ਨੇ ਇਸ ਲਈ ਇਹ ਜਾ ਵਧੀਆ ਇਨਸਾਨ ਜੇ ਬਾਹਰ ਆ ਕੇ ਦੇਸ਼ ਕੌਮ ਲੋਕਾਂ ਦੇ ਵਿੱਚ ਵਿਚਰੂਗਾ ਤੇ ਕੋਈ ਚੰਗਾ ਸਨੇਹਾ ਦੇਊਗਾ 30 ਸਾਲਾਂ ਚ ਉਹਨਾਂ ਨੇ ਜੇਲ੍ਹ ਚ ਹੁਣ ਵੀ ਵੇਖੋ 2 ਵਜੇ ਹਲੇ ਟਾਈਮ ਸੀ ਆਪ ਹੀ ਆ ਕੇ ਬਹਿ ਗਏ ਜੇਲ੍ਹ ਚ ਮੈਂ ਰਿਆ ਜੇਲ੍ਹ ਦਾ ਪ੍ਰਸ਼ਾਸਨ ਇਹ ਗੱਲ ਕਹਿੰਦਾ ਕਹਿੰਦਾ ਸਾਨੂੰ ਕਦੇ ਭਾਈ ਸਾਹਿਬ ਨੂੰ ਕਹਿਣਾ ਨਹੀਂ ਪਿਆ ਕਿ ਅੰਦਰ ਚਲੇ ਜਾ ਤੁਹਾਡਾ ਟਾਈਮ ਹੋ ਗਿਆ ਇਸ ਲਈ ਇਸ ਕੱਲ ਦਾ ਸਾਡੀਆਂ ਭਾਵਨਾਵਾਂ ਚੁੜੀਆਂ ਨੇ ਭਾਈ ਔਰ ਅਕਾਲ ਤਖਤ ਸਾਹਿਬ ਤੇ ਜੋ ਕੁਝ ਉਸ ਵੇਲੇ ਕਾਂਗਰਸ ਦੀ ਹਕੂਮਤ ਨੇ ਕਰਾਇਆ ਜੋ ਬੁਚੜ ਬਿਆਨਸ਼ਿਓ ਨੇ ਕਰਾਇਆ ਉਹ ਕੋਈ ਬਰਦਾਸ਼ਤ ਨਹੀਂ ਕਰ ਸਕਦਾ ਇਸ ਲਈ ਇਸ ਗੱਲ ਨੂੰ ਸਾਰੀ ਨੂੰ ਸਮਝਣਾ ਚਾਹੀਦਾ ਕਿ ਬੰਦੀ ਸਿੰਘ ਹੈ ਕੋਲ 30-30 ਸਾਲ ਦੀ ਸਜ਼ਾ ਕਾਨੂੰਨ ਹੀ ਨਹੀਂ ਕੋਈ ਤੁਸੀਂ ਇਸ ਕਿਸਮ ਦਾ ਧੱਕਾ ਜਸਟ ਬਿਕੋਜ਼ ਉਹ ਸਿਰ ਤੇ ਦਸਤਾਰ ਹੈ ਗੁਰੂ ਦੀ ਤੁਸੀਂ ਕਰੋ ਇਹ ਬਰਦਾਸ਼ਤ ਨਹੀਂ ਠੀਕ ਧੰਨਵਾਦ ਬੋਲ